ਛੋਟੀ ਜਿਹੀ ਗੱਲ ਨੂੰ ਲੈ ਕੇ ਦਿਨ ਦਿਹਾੜੇ ਬਜ਼ੁਰਗ ਦਾ ਕਤਲ।
ਤੇ ਬੱਚਿਆਂ ਦੀ ਝਗੜੇ ਕਾਰਨ ਉਹਨਾਂ ਦੇ ਵਿੱਚ ਆ ਕੇ ਇਹਦੇ ਇੱਟ ਵੱਜੀ ਹੈ ਜੀ। ਇੱਟ ਵੱਜਣੇ ਕਰਕੇ ਇਹਨਾਂ ਦੀ ਮੌਤ ਹੋਈ ਹੈ ਜੀ।
ਇੱਟਾਂ ਤੇ ਰਾੜਾਂ ਮਾਰ ਉਤਾਰਿਆ ਮੌਤ ਦੇ ਘਾਟ।
ਝਗੜੇ ਦਾ ਕਾਰਨ ਬੱਚਿਆਂ ਦਾ ਜੀ। ਬੱਚੇ ਆਪਸ 'ਚ ਲੜ ਰਹੇ ਸੀ ਤੇ ਇਹ ਉਹਨਾਂ ਨੂੰ ਛੁਡਾ ਰਿਹਾ ਸੀ। ਛੁਡਾਉਣ ਦੇ ਕਾਰਨ ਜਦੋਂ ਇਹ ਇੱਟਾਂ ਡਲੇ ਚੱਲ ਪਈ ਤੇ ਇੱਟ ਆ ਕੇ ਇਹਦੇ ਇੱਕ ਤਾਂ ਇਹਨਾਂ ਦੇ ਰਾਡ ਵੱਜੀ ਸਿਰ 'ਚ ਤੇ ਦੂਜੀ ਇਹਨਾਂ ਦੇ ਇੱਟ ਵੱਜੀ ਹੈ।
ਪੀੜਤ ਪਰਿਵਾਰ ਦਾ ਰੋ ਰੋ ਬੁਰਾ ਹਾਲ।
ਜਿਹੜਾ ਹੈਗਾ ਸੀ ਰਾਮ ਜੀ ਦਾਸ, ਉਹਦੀ ਪੋਤੀ ਨੂੰ ਗਾਲੀ ਗਲੋਚ ਕਰਨ ਲੱਗ ਗਿਆ। ਉਹਨਾਂ ਨੇ ਉਹਦਾ ਵਿਰੋਧ ਕੀਤਾ ਤੇ ਉਹਨੇ ਵਿਰੋਧ ਦੇ ਵਿੱਚ ਰਾੜ ਜਿਹੜੀ ਹੈਗੀ ਹੈ ਉਹ ਰਾਮ ਜੀ ਦਾਸ ਦੇ ਸਿਰ ਵਿੱਚ ਮਾਰ ਦਿੱਤੀ। ਤੇ ਜੇ ਇੱਕ ਉਹਦੇ ਕਜ਼ਨ ਬ੍ਰਦਰ ਸੀਗਾ ਰਵੀ ਦਾ ਜਿਹੜਾ ਅਜੇ, ਉਹਨੇ ਕੋਠੇ ਉੱਪਰੋਂ ਇੱਟਾਂ ਰੋੜੇ ਉਹਨਾਂ ਦੇ ਮਾਰੇ।
ਜੀ ਹਾਂ, ਕਤਲ ਦੀ ਇਹ ਵੱਡੀ ਵਾਰਦਾਤ ਬਰਨਾਲਾ ਦੇ ਤਪਾ ਮੰਡੀ 'ਚ ਹੋਈ ਹੈ, ਜਿੱਥੇ ਮਾਮੂਲੀ ਜਿਹੀ ਗੱਲ ਨੂੰ ਲੈ ਕੇ ਬਜ਼ੁਰਗ ਦਾ ਦਿਨ ਦਿਹਾੜੇ ਇੱਟਾਂ ਰੋੜੇ ਮਾਰ, ਰਾੜਾਂ ਮਾਰ ਕਤਲ ਕਰ ਦਿੱਤਾ ਗਿਆ ਹੈ। ਦੱਸਿਆ ਜਾ ਰਿਹਾ ਕਿ ਬੱਚਿਆਂ ਦੀ ਮਾਮੂਲੀ ਜਿਹੀ ਗੱਲ ਸੀ, ਇਸੇ ਗੱਲ ਨੂੰ ਲੈ ਕੇ ਗੁੱਸੇ 'ਚ ਆਏ ਦੋ ਨੌਜਵਾਨਾਂ ਨੇ ਬਜ਼ੁਰਗ ਤੇ ਅੰਨ੍ਹੇਵਾਹ ਰਾੜਾਂ ਨਾਲ ਹਮਲਾ ਕਰ ਦਿੱਤਾ। ਉਸ ਤੇ ਇੱਟਾਂ ਰੋੜੇ ਵਰ੍ਹਾਏ ਗਏ, ਜਿਸ ਕਾਰਨ ਬਜ਼ੁਰਗ ਗੰਭੀਰ ਜ਼ਖਮੀ ਹੋ ਗਿਆ। ਜ਼ਖਮੀ ਹਾਲਤ 'ਚ ਤੁਰੰਤ ਪੀੜਤ ਨੂੰ ਹਸਪਤਾਲ ਦਾਖਲ ਕਰਵਾਇਆ ਗਿਆ, ਜਿੱਥੇ ਉਸ ਦੀ ਇਲਾਜ ਦੌਰਾਨ ਮੌਤ ਹੋ ਚੁੱਕੀ ਹੈ। ਇਸ ਘਟਨਾ ਨੂੰ ਲੈ ਕੇ ਪੀੜਤ ਪਰਿਵਾਰ ਦਾ ਰੋ ਰੋ ਬੁਰਾ ਹਾਲ ਹੈ। ਪਰਿਵਾਰ ਵੱਲੋਂ ਪ੍ਰਸ਼ਾਸਨ ਤੋਂ ਇਨਸਾਫ ਦੀ ਮੰਗ ਕੀਤੀ ਜਾ ਰਹੀ ਹੈ।
ਇਹਦਾ ਨਾਂ ਰਾਮ ਜੀ ਹੈ ਜੀ ਤੇ ਬੱਚਿਆਂ ਦੀ ਝਗੜੇ ਕਾਰਨ ਉਹਨਾਂ ਦੇ ਵਿੱਚ ਆ ਕੇ ਇਹਦੇ ਇੱਟ ਵੱਜੀ ਹੈ ਜੀ। ਇੱਟ ਵੱਜਣੇ ਕਰਕੇ ਇਹਨਾਂ ਦੀ ਮੌਤ ਹੋਈ ਹੈ ਜੀ। ਤਪਾ ਮੰਡੀ ਦਾ ਰਹਿਣ ਵਾਲਾ ਜੀ, ਵਾਰਡ ਨੰਬਰ 10 ਬਾਜੀਗਰ ਬਸਤੀ ਚੋਂ ਜੀ। ਇਹਦਾ ਕਾਰਨ ਬੱਚਿਆਂ ਦਾ ਜੀ। ਬੱਚੇ ਆਪਸ 'ਚ ਲੜ ਰਹੇ ਸੀ ਤੇ ਇਹ ਉਹਨਾਂ ਨੂੰ ਛੁਡਾ ਰਿਹਾ ਸੀ। ਛੁਡਾਉਣ ਦੇ ਕਾਰਨ ਜਦੋਂ ਇਹ ਇੱਟਾਂ ਡਲੇ ਚੱਲ ਪਏ ਜੀ ਤੇ ਇੱਟ ਆ ਕੇ ਇਹਦੇ ਇੱਕ ਤਾਂ ਇਹਨਾਂ ਦੇ ਰਾਡ ਵੱਜੀ ਸਿਰ 'ਚ ਤੇ ਦੂਜੀ ਇਹਨਾਂ ਦੇ ਇੱਟ ਵੱਜੀ ਹੈ ਜੀ। ਤੇ ਇਸ ਕਾਰਨ 25 ਤਰੀਕ ਨੂੰ ਇਹਨਾਂ ਦੀ ਇਸ ਲੜਾਈ ਕਰਕੇ, ਝਗੜੇ ਕਰਕੇ ਜਦੋਂ ਉਹਨਾਂ ਨੂੰ ਬਠਿੰਡੇ ਲੈ ਗਏ ਜੀ ਏਮਜ ਹਸਪਤਾਲ 'ਚ, ਤੇ ਅੱਜ ਸਵੇਰ 4 ਵਜੇ ਇਹਨਾਂ ਦੀ ਡੈਥ ਹੋ ਗਈ ਜੀ। ਪ੍ਰਸ਼ਾਸਨ ਤੋਂ ਮੰਗ ਇਹੀ ਕਰਦੇ ਵੀ ਜਿਨ੍ਹਾਂ ਨੇ ਕੀਤਾ ਜੀ ਉਹਨਾਂ ਨੂੰ ਇਸ ਸਜ਼ਾ ਦਿੱਤੀ ਜਾਵੇ। ਇੱਥੇ ਇੰਨੇ
ਕਿੰਨੇ ਬੰਦੇ ਸੀ ਜਿਹੜੇ ਇੱਟਾਂ ਮਾਰਨ ਵਾਲੇ?
ਦੋ ਜਣੇ ਸੀ ਜੀ। ਇਹ ਮਤਲਬ ਕਿ ਆਪਦੀ ਗੁੜੀਆ ਖਾਤਰ ਹੀ, ਇਹਦੀ ਪੋਤੀ ਸੀ, ਉਹਦੇ ਨਾਲ ਝਗੜਾ ਹੋਇਆ ਸੀ ਕੁੜੀਆਂ ਦਾ ਆਪਸ 'ਚ, ਤੇ ਉਹ ਮੁੰਡੇ ਨੇ ਆ ਕੇ ਇੱਟ ਡਲੇ ਦੀ ਬਾਰਿਸ਼ ਕੀਤੀ।
ਦੇ ਟਾਈਮ ਇੱਕ ਲੜਾਈ ਹੋ ਗਈ ਗੁਆਂਢੀਆਂ ਦੀ। ਦੋ ਕੁੜੀਆਂ ਗੁਆਂਢੀਆਂ ਦੀਆਂ ਹੈਗੇ ਲੜਕੀਆਂ ਜਿਹੜੀਆਂ, ਉਹਨਾਂ ਦੀ ਆਪਸ ਵਿੱਚ ਦੋਸਤੀ ਸੀ।
ਇੱਕ ਹੈਗਾ ਸੀ ਰਾਮ ਜੀ ਦਾਸ, ਉਹਦੀ ਪੋਤੀ ਸੀ ਇੱਕ ਰਵੀ ਕੁਮਾਰ, ਉਹ ਜਿਹੜਾ ਹੈਗਾ ਉਹ ਰਵੀ ਕੁਮਾਰ ਦੀ ਸਿਸਟਰ ਸੀ। ਉਹਨਾਂ ਦੀ ਆਪਸ ਵਿੱਚ ਦੋਸਤੀ ਨੂੰ ਰਵੀ ਪਸੰਦ ਨਹੀਂ ਸੀ ਕਰਦਾ, ਜਿਹਦੇ ਕਰਕੇ ਉਹ ਕੁੜੀ ਕਿਤੇ ਦਿਨ ਦੇ ਟਾਈਮ ਰਾਮ ਜੀ ਦੇ ਘਰੇ ਚਲੀ ਗਈ ਅਤੇ ਉਹ ਮੁੰਡੇ ਨੇ ਆ ਕੇ ਉੱਥੋਂ ਉਹਨੂੰ ਗਾਲੀ ਗਲੋਚ ਕਰਕੇ ਵਾਪਸ ਲੈ ਗਿਆ ਅਤੇ ਬਾਅਦ ਦੇ ਵਿੱਚ ਇੱਕ ਰਾਡ ਲੈ ਕੇ ਆ ਗਿਆ ਅਤੇ ਉਹਨਾਂ ਦੇ ਪਰਿਵਾਰ ਨੂੰ ਅਤੇ ਉਹ ਕੁੜੀ ਨੂੰ, ਜਿਹੜਾ ਹੈਗਾ ਸੀ ਰਾਮ ਜੀ ਦਾਸ, ਉਹਦੀ ਪੋਤੀ ਨੂੰ ਗਾਲੀ ਗਲੋਚ ਕਰਨ ਲੱਗ ਗਿਆ। ਉਹਨਾਂ ਨੇ ਉਹਦਾ ਵਿਰੋਧ ਕੀਤਾ ਅਤੇ ਉਹਨੇ ਵਿਰੋਧ ਦੇ ਵਿੱਚ ਰਾਡ ਜਿਹੜੀ ਹੈਗੀ ਹੈ ਉਹ ਰਾਮ ਜੀ ਦਾਸ ਦੇ ਸਿਰ ਵਿੱਚ ਮਾਰ ਦਿੱਤੀ ਅਤੇ ਜੇ ਇੱਕ ਉਹਦੇ ਕਜ਼ਨ ਬ੍ਰਦਰ ਸੀਗਾ ਰਵੀ ਦਾ ਜਿਹੜਾ ਅਜੇ, ਉਹਨੇ ਕੋਠੇ ਉੱਪਰੋਂ ਇੱਟਾਂ ਰੋੜੇ ਉਹਨਾਂ ਦੇ ਮਾਰੇ, ਜਿਸ ਨਾਲ ਰਾਮ ਜੀ ਦਾਸ ਜਿਹੜਾ ਹੈਗਾ ਸੀ ਇੰਜਰਡ ਹੋ ਗਿਆ ਸੀ, ਜਿਹਨੂੰ ਤਪਾ ਵਿੱਚ ਸਿਵਲ ਹਸਪੀਟਲ ਵਿਖੇ ਐਡਮਿਟ ਕਰਾਇਆ ਗਿਆ ਸੀ, ਜਿਹਨੂੰ ਰੈਫਰ ਕਰ ਦਿੱਤਾ ਸੀ। ਫਿਰ ਏਮਜ਼ ਵਿੱਚ ਉਹਨਾਂ ਨੂੰ ਰੈਫਰ ਕੀਤਾ ਸੀ 26 ਨੂੰ ਅਤੇ ਅੱਜ ਉਹਨਾਂ ਦੀ ਸਵੇਰੇ 4 ਵਜੇ ਜ਼ਖਮਾਂ ਕਰਕੇ ਡੈਥ ਹੋ ਗਈ। ਅਸੀਂ ਰਵੀ ਅਤੇ ਅਜੇ ਕੁਮਾਰ ਦੋ ਦੇ ਖਿਲਾਫ FIR ਦਰਜ ਕੀਤੀ ਹੈ, ਜਿਹਦੇ ਵਿੱਚ ਸੈਕਸ਼ਨ ਸਾਡੇ ਹੈਗੇ ਆ ਜਿਹੜੇ 115 2, 351 2 3, 105 3 5 BNS, ਇਹ ਧਾਰਾਵਾਂ ਦੇ ਤਹਿਤ ਅਸੀਂ ਮੁਕੱਦਮਾ ਦਰਜ ਕੀਤਾ ਹੈ।
ਕੋਈ ਅਰੈਸਟ ਹੋਇਆ ਸਰ ਕੋਈ?
ਬਸ ਅਰੈਸਟ ਕਰ ਲਾਂਗੇ, ਤਲਾਸ਼ ਜਾਰੀ ਹੈ, ਸਾਡੇ ਟੀਮਾਂ ਗਈਆਂ ਹੋਈਆਂ।
ਇਸ ਮਾਮਲੇ 'ਚ ਪੁਲਿਸ ਨੇ ਕਾਤਲਾਂ ਖਿਲਾਫ ਮਾਮਲਾ ਦਰਜ ਕਰ ਲਿਆ ਤੇ ਅਗਲੇਰੀ ਜਾਂਚ ਸ਼ੁਰੂ ਕਰ ਦਿੱਤੀ ਗਈ ਹੈ। ਕਤਲ ਦੀ ਇਹ ਵਾਰਦਾਤ ਸਾਬਿਤ ਕਰ ਰਹੀ ਹੈ ਕਿ ਅੱਜ ਦੇ ਸਮੇਂ 'ਚ ਲੋਕਾਂ 'ਚ ਸਹਿਣਸ਼ੀਲਤਾ ਖਤਮ ਹੋ ਚੁੱਕੀ ਹੈ, ਮਰ ਚੁੱਕੀ ਹੈ, ਜਿਸ ਕਰਕੇ ਮਾਮੂਲੀ ਜਿਹੀ ਗੱਲ ਨੂੰ ਲੈ ਕੇ ਕਤਲ ਤੱਕ ਕੀਤੇ ਜਾ ਰਹੇ ਨੇ, ਜੋ ਕਿ ਇੱਕ ਵੱਡਾ ਚਿੰਤਾ ਦਾ ਵਿਸ਼ਾ ਹੈ। Jagbani ਟੀਵੀ ਲਈ ਬਨੀਤ ਸ਼ਰਮਾ ਦੀ ਰਿਪੋਰਟ।